ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਛੰਨ baba kuma mashki ਦੇ। ਇਹ ਗੁਰਦੁਆਰਾ ਸਾਹਿਬ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ baba zorawar singh ji, baba fateh singh ji ਦੇ ਨਾਲ ਜੁੜਿਆ ਹੋਇਆ ਏ। ਰੋਪੜ ਜ਼ਿਲ੍ਹੇ ਦੇ ਪੱਤਣ ਪਿੰਡ ਚੱਕ ਢੇਰਾ ਵਿੱਚ ਇਹ ਇਤਿਹਾਸਕ ਗੁਰਦੁਆਰਾ ਸਥਿਤ ਹੈ। 6 ਪੋਹ 1761 ਬਿਕਰਮੀ 20 ਦਸੰਬਰ 1704 ਈਸਵੀ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਕਿਲ੍ਹਾ ਆਨੰਦਗੜ੍ਹ anadpur sahib ਨੂੰ ਸਦਾ ਲਈ ਛੱਡ ਦਿੱਤਾ। ਅੱਗੇ ਸਰਸਾ ਨਦੀ 'ਤੇ ਹੜ੍ਹ ਕਾਰਨ ਅਤੇ ਵੈਰੀ ਦਲ ਦੇ ਧੋਖੇ ਨਾਲ ਅਚਨਚੇਤ ਕੀਤੇ ਹਮਲੇ ਨੇ ਗੁਰੂ ਪਾਤਸ਼ਾਹ ਜੀ ਦੇ ਪਰਿਵਾਰ ਨੂੰ ਗੁਰਦੁਆਰਾ pariwar vichora ਵਾਲੇ ਅਸਥਾਨ ਤੋਂ ਤਿੰਨ ਹਿੱਸਿਆਂ ਵਿੱਚ ਵਿਛੋੜ ਦਿੱਤਾ। ਕਲਗੀਧਰ ਪਾਤਸ਼ਾਹ ਜੀ ਕੁਝ ਸਿੰਘਾਂ ਅਤੇ ਦੋਨੋਂ ਵੱਡੇ ਸਾਹਿਬਜ਼ਾਦਿਆਂ ਸਮੇਤ 7 ਪੋਹ ਦੀ ਸ਼ਾਮ ਤੀਕਰ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਜਾ ਪਹੁੰਚੇ। ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਜੀ, ਭਾਗੋ ਤੇ ਬੀਬੋ ਦੋ ਟਹਿਲਣਾਂ ਸਮੇਤ ਰੋਪੜ ਜਾ ਠਹਿਰੇ। ਮਾਤਾਵਾਂ ਦੇ ਠਹਿਰਨ ਵਾਲੇ ਸਥਾਨ ਉੱਤੇ ਗੁਰਦੁਆਰਾ ਗੁਰੂ ਕੇ ਮਹਿਲ ਪੁਰਾਤਨ ਘਰ ਦੇ ਰੂਪ ਵਿੱਚ ਮਿਤੀ 19 ਫਰਵਰੀ 2017 ਤੋਂ ਮੁਹੱਲਾ ਉੱਚਾ ਖੇੜਾ ਰੋਪੜ ਸ਼ਹਿਰ ਵਿੱਚ ਸੁਸ਼ੋਭਿਤ ਹੈ। ਪਰਿਵਾਰ ਨਾਲੋਂ ਵਿਛੜ ਕੇ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ baba zorawar singh ji, baba fateh singh ji ਔਜੜ ਰਾਹਾਂ ਥਾਹੀਂ ਹੁੰਦੇ ਹੋਏ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਸਤਲੁਜ ਦਰਿਆ ਦੇ ਪੱਤਣ 'ਤੇ ਪਹੁੰਚ ਗਏ, ਜਿੱਥੇ ਕਿ ਸਰਸਾ ਨਦੀ ਸਤਲੁਜ ਦਰਿਆ ਵਿੱਚ ਪੈ ਕੇ ਖਤਮ ਹੋ ਜਾਂਦੀ ਹੈ। ਇੱਥੇ ਉਹਨਾਂ ਨੇ ਬੇੜੀ ਦੇ ਗਰੀਬ ਮਲਾਹ ਕੁੰਮੇ ਮਾਸ਼ਕੀ ਕੋਲ ਉਸ ਦੀ ਝੋਪੜੀ ਵਿੱਚ ਆਸਰਾ ਲਿਆ। ਕੁੰਮੇ ਮਾਸ਼ਕੀ ਨੇ ਬਿਰਧ ਦਾਦੀ ਮਾਂ ਤੇ ਉਸ ਦੇ ਛੋਟੇ ਦੋ ਪੋਤਿਆਂ, ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਕੱਖਾਂ ਦੀ ਕਾਨੇ ਬਣੀ ਝੋਪੜੀ ਦੇ ਵਿੱਚ ਅਥਾਹ ਸ਼ਰਧਾ ਨਾਲ ਨਿਵਾਸ ਕਰਾਇਆ। ਕੱਖਾਂ ਕਾਨਿਆਂ ਦੀ ਬਣੀ ਝੋਪੜੀ ਦੇ ਵਿੱਚ Mata gujri ji ਅਤੇ ਛੋਟੇ ਸਾਹਿਬਜ਼ਾਦੇ ਠਹਿਰੇ। ਨੇੜੇ ਪਿੰਡ ਅਵਾਨਕੋਟ ਵਿੱਚ ਵਸਦੀ ਮਾਈ ਲੱਛਮੀ ਨਾਂ ਦੀ ਬ੍ਰਾਹਮਣੀ ਨੇ ਰੁੱਖੇ ਸੁੱਖੇ ਭੋਜਨ ਦਾ ਸ਼ਰਧਾ ਪੂਰਵਕ ਇੰਤਜ਼ਾਮ ਕੀਤਾ। 7 ਪੋਹ 1761 ਬਿਕਰਮੀ 21 ਦਸੰਬਰ 1704 ਈਸਵੀ ਦੀ ਇਹ ਦਰਦਨਾਕ ਰਾਤ ਆਰ ਪਰਿਵਾਰ ਨਾਲੋਂ ਵਿਛੜ ਕੇ ਦਾਦੀ ਅਤੇ ਪੋਤਿਆਂ ਨੇ ਇਹਨਾਂ ਝੱਲ ਝਾੜੀਆਂ ਵਿੱਚ ਸਰਸਾ ਨਦੀ ਤੇ ਸਤਲੁਜ ਦਰਿਆ ਦੇ ਸਾਂਝੇ ਕਿਨਾਰੇ 'ਤੇ ਕੁੰਮੇ ਮਾਸ਼ਕੀ ਦੀ ਝੋਪੜੀ 'ਚ ਇਸ ਥਾਂ 'ਤੇ ਬਤੀਤ ਕੀਤੀ ਸੀ।
ਨਿਮਕ ਹਰਾਮੀ ਗੰਗੂ ਪਾਪੀ ਇਸ ਥਾਂ 'ਤੇ ਹੀ ਆਣ ਕੇ ਮਿਲਿਆ ਸੀ ਅਤੇ ਇੱਥੋਂ ਕੁੰਮੇ ਮਾਸ਼ਕੀ ਦੀ ਬੇੜੀ ਵਿੱਚ ਬੈਠ ਕੇ ਦਾਦੀ ਮਾਂ ਦੋਨੋਂ ਪੋਤਿਆਂ ਗੰਗੂ ਅਤੇ ਇੱਕ ਖੱਚਰ ਸਮੇਤ ਸਤਲੁਜ ਦਰਿਆ ਦੇ ਵਿੱਚ ਨਾਲ ਨਾਲ ਰੋਪੜ ਵਾਲੇ ਪਾਸੇ ਕਿਨਾਰੇ ਲਾ ਕੇ ਇੱਕ ਪਿਲਖਣ ਦੇ ਦਰਖਤ ਥੱਲੇ ਜਾ ਉਤਰੇ। ਇਹ ਪੁਰਾਤਨ ਦਰਖਤ ਪਿੰਡ ਚੱਕ ਢੇਰਾ ਵਿਖੇ ਹੁਣ ਵੀ ਮੌਜੂਦ ਹੈ। baba kuma mashki ਜੀ ਇਸ ਦਰਖਤ ਦੇ ਨਾਲ ਬੇੜੀ ਬੰਨ੍ਹਿਆ ਕਰਦੇ ਸਨ। ਮਾਤਾ ਗੁਜਰ ਕੌਰ ਜੀ ਨੇ ਜਾਣ ਲੱਗਿਆਂ ਮਾਈ ਲਛਮੀ ਨੂੰ ਦੋ ਮੋਹਰਾਂ ਦੇ ਮੁੱਲ ਦੀ ਅਰਸੀ ਦਿੱਤੀ, ਜੋ ਅੰਗੂਠੇ ਵਿੱਚ ਪਾਉਣ ਵਾਲਾ ਸ਼ੀਸ਼ਾ ਜੜਿਆ ਕੀਮਤੀ ਗਹਿਣਾ ਹੁੰਦਾ ਹੈ, ਅਤੇ ਨਾਲ ਸੋਨੇ ਦੀਆਂ ਪੰਜ ਚੂੜੀਆਂ ਵੀ ਦਿੱਤੀਆਂ। ਕੁੰਮੇ ਮਾਸ਼ਕੀ ਨੂੰ ਮਾਤਾ ਜੀ ਨੇ 500 ਰੁਪਏ ਦਿੱਤੇ। ਉਸਨੇ ਬਹੁਤ ਸ਼ਰਧਾ ਨਾਲ ਮਾਤਾ ਜੀ ਨੂੰ ਮੱਥਾ ਟੇਕ ਕੇ ਲੈ ਲਏ ਅਤੇ ਹੱਥ ਜੋੜ ਕੇ ਕਈ ਵਾਰ ਸ਼ਰਧਾ ਨਾਲ ਸਿਰ ਨਿਵਾਇਆ। ਇੱਥੋਂ ਹੀ ਗੰਗੂ ਪਾਪੀ ਲਾਲਚ ਵੱਸ ਹੋ ਕੇ ਰੋਪੜ ਦੀ ਸਹੀ ਰਾਹ ਛੱਡ ਕੇ ਜਾਣ ਬੁੱਝ ਕੇ ਇੱਧਰ ਉੱਧਰ ਦੀ ਹੁੰਦਾ ਹੋਇਆ 8 ਪੋਹ ਦੀ ਰਾਤ ਨੂੰ ਪਿੰਡ ਕਾਇਨੌਰ ਦੇ ਤਲਾਅ ਦੇ ਕਿਨਾਰੇ 'ਤੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਬਤੀਤ ਕਰਵਾ ਕੇ ਅਗਲੀ ਸਵੇਰ ਨੂੰ ਐਵੇਂ ਸਾਹਿਬ ਵਾਲੇ ਸਥਾਨ ਤੋਂ ਹੁੰਦਾ ਹੋਇਆ 9 ਪੋਹ ਦੀ ਰਾਤ ਨੂੰ ਆਪਣੇ ਘਰ ਸਹੇੜੀ ਲੈ ਗਿਆ। ਅਗਲੀ ਸਵੇਰ ਗੰਗੂ ਪਾਪੀ ਨੇ ਮੋਰਿੰਡੇ ਦੇ ਹਾਕਮਾਂ ਨੂੰ ਇਤਲਾਹ ਦੇ ਕੇ ਆਪਣੇ ਘਰੋਂ ਦਾਦੀ ਮਾਂ ਤੇ ਪੋਤਿਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ। 10 ਪੋਹ ਦੀ ਰਾਤ ਦੋਨੇ ਪੋਤਿਆਂ ਨੇ ਦਾਦੀ ਮਾਂ ਦੀ ਬੁੱਕਲ ਵਿੱਚ ਮੋਰਿੰਡੇ ਦੀ ਕੋਤਵਾਲੀ ਵਿੱਚ ਬਤੀਤ ਕੀਤੀ। ਇੱਥੋਂ ਇਹਨਾਂ ਤਿੰਨ ਰੱਬੀ ਰੂਹਾਂ ਨੂੰ ਸਰਹੰਦ ਭੇਜ ਦਿੱਤਾ ਗਿਆ। 11-12 ਪੋਹ ਦੀ ਠਰੀਆਂ ਦੋ ਰਾਤਾਂ ਠੰਡੇ ਬੁਰਜ ਵਿੱਚ ਕੈਦ ਕਰਕੇ 13 ਪੋਹ 1761 ਬਿਕਰਮੀ 27 ਦਸੰਬਰ 1704 ਈਸਵੀ ਨੂੰ baba zorawar singh ਜੀ ਅਤੇ baba fateh singh ਜੀ ਨੂੰ ਸਰਹੰਦ ਦੇ ਜ਼ੁਲਮੀ ਹਾਕਮ ਵਜ਼ੀਰ ਖਾਂ ਨੇ ਹੁਕਮ ਨਾਲ ਜਿਉਂਦੇ ਜੀ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਪੋਤਿਆਂ ਦੀ ਸ਼ਹੀਦੀ ਦਾ ਬਿਰਤਾਂਤ ਸੁਣ ਕੇ ਦਾਦੀ ਮਾਂ ਗੁਜਰ ਕੌਰ ਜੀ ਆਤਮਿਕ ਬਲ ਨਾਲ ਸਮਾਧੀ ਲੀਨ ਹੋ ਗਏ ਅਤੇ ਠੰਡੇ ਬੁਰਜ ਵਿੱਚ ਸਰੀਰ ਤਿਆਗ ਗਏ। ਉਹ ਮਾਸੂਮ ਤੇ ਦਲੇਰ ਪੋਤਿਆਂ ਨਾਲ ਜਾ ਮਿਲੇ। ਇਸੇ ਸ਼ਾਮ ਨੂੰ ਟੋਡਰ ਮੱਲ ਜੈਨ ਨੇ ਧਰਤੀ 'ਤੇ ਮੋਹਰਾਂ ਵਿਛਾ ਕੇ ਸਾਰੀ ਦੁਨੀਆ ਤੋਂ ਮਹਿੰਗਾ ਮੁੱਲ ਤਾਰ ਕੇ ਗੁਰਦੁਆਰਾ ਜੋਤੀ ਸਰੂਪ Fatehgarh Sahib ਵਾਲੀ ਥਾਂ 'ਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਇਕੱਠਾ ਸੰਸਕਾਰ ਕਰ ਦਿੱਤਾ। ਗੁਰਦੁਆਰਾ ਮਾਤਾ ਗੁਜਰ ਕੌਰ ਜੀ ਯਾਦਗਾਰ ਛੰਨ baba kuma mashki ਜੀ ਪਿੰਡ ਚੱਕ ਢੇਰਾ ਵਾਲੇ ਅਸਥਾਨ ਦੀ ਖੋਜ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰਕੇ 4 ਸਾਲਾਂ ਦੀ ਕਰੜੀ ਮਿਹਨਤ ਕਰਵਾ ਕੇ ਭਾਈ ਸੁਰਿੰਦਰ ਸਿੰਘ ਖਾਲਸਾ ਪਿੰਡ ਖਜੂਰਲਾ ਪਾਸੋਂ 2004 ਈਸਵੀ ਨੂੰ ਕਰਵਾਈ। ਤਾਂ ਇਸ ਪਵਿੱਤਰ ਅਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਅਸਥਾਨ ਦੇ ਉੱਤੇ 6, 7, 8 ਪੋਹ ਨੂੰ ਸਾਲਾਨਾ ਜੋੜ ਮੇਲਾ ਹੈ ਜਿਹੜਾ ਉਹ ਮਨਾਇਆ ਜਾਂਦਾ ਹੈ। ਤਾਂ ਸੰਗਤ ਜੇ ਇਸ ਗੁਰੂ ਘਰ ਦੇ ਦਰਸ਼ਨ ਕਰਨਾ ਚਾਹੁੰਦੀ ਹੈ ਤਾਂ ਇਹ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਗੁਰਦੁਆਰਾ pariwar vichora ਦੇ ਲਾਗਲੇ ਇਲਾਕੇ ਵਿੱਚ ਸਥਿਤ ਹੈ। ਤਾਂ ਗੁਰਦੁਆਰਾ pariwar vichora ਸਾਹਿਬ ਤੋਂ 7 ਪੋਹ ਨੂੰ ਨਗਰ ਕੀਰਤਨ ਆ ਜਿਹੜਾ ਉਹ ਸ਼ੁਰੂ ਹੋ ਕੇ ਇਸ ਗੁਰੂ ਘਰ ਦੇ ਵਿੱਚ ਪਹੁੰਚਦਾ ਹੈ ਅਤੇ ਰਾਹ ਦੇ ਵਿੱਚ ਨਗਰ ਕੀਰਤਨ ਦੇ ਵੱਲੋਂ ਸਰਸਾ ਨਦੀ ਪਾਰ ਕੀਤੀ ਜਾਂਦੀ ਹੈ।